ਇੱਕ ਵਾਰ ਬੀਬੀ ਪਾਨੀ ਜੀ ਗੁਰੂ ਅਮਰਦਾਸ ਜੀ ਨੂੰ ਕੇਸੀ ਇਸ਼ਨਾਨ ਕਰਵਾ ਰਹੇ ਸਨ ਬੀਬੀ ਪਾਨੀ ਜੀ ਨੇ ਵੇਖਿਆ ਕਿ ਗੁਰੂ ਸਾਹਿਬ ਜਿਸ ਪੀੜੀ ਉੱਪਰ ਬੈਠੇ ਸਨ ਉਸ ਦਾ ਇੱਕ ਪਾਵਾ ਟੁੱਟਣ ਵਾਲਾ ਹੈ ਬੀਬੀ ਪਾਨੀ ਜੀ ਨੇ ਝੱਟਪਟ ਆਪਣਾ ਹੱਥ ਉਸ ਪਾਵੇ ਦੇ ਥੱਲੇ ਦੇ ਦਿੱਤਾ ਤੇ ਪਾਵੇ ਦਾ ਕਿਲ ਉਨ੍ਹਾਂ ਦੇ ਹੱਥ ਵਿੱਚ ਫੁੱਬ ਗਿਆ ਜਦੋਂ ਗੁਰੂ ਅਮਰਦਾਸ ਜੀ ਨੇ ਪਾਣੀ ਵਿੱਚ ਘੁਲਿਆ ਖੂਨ ਦੇਖਿਆ ਤਾਂ ਉਹ ਜਲਦੀ ਨਾਲ ਪੀੜੀ ਤੋਂ ਉੱਠੇ ਅਤੇ ਬੀਬੀ ਪਾਨੀ ਜੀ ਦੀ ਸੇਵਾ ਵੇਖ ਕੇ ਗੁਰੂ ਅਮਰਦਾਸ ਜੀ ਉਨ੍ਹਾਂ ਤੋਂ ਬਹੁਤ ਪ੍ਰਸੰਨ ਹੋਏ ਉਨ੍ਹਾਂ ਆਖਿਆ ਮੰਗਤੀ ਏ ਕੀ ਮੰਗਦੀ ਹੈ ਅਸੀਂ ਤੇਰੇ ਕਰਜ਼ਦਾਰ ਹੋ ਗਏ ਹਾਂ ਤੇ ਬੀਬੀ ਭਾਨੀ ਜੀ ਕਹਿਣ ਲੱਗੇ ਨਹੀਂ ਪਿਤਾ ਜੀ ਆਪ ਜੀ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈ ਗੁਰੂ ਸਾਹਿਬ ਨੇ ਉਹਨਾਂ ਤੋਂ ਇਹ ਗੱਲ ਦੋ ਵਾਰ ਪੁੱਛੀ ਪਰ ਬੀਬੀ ਭਾਨੀ ਜੀ ਨੇ ਹਰ ਵਾਰ ਇਹ ਹੀ ਜਵਾਬ ਦਿੱਤਾ ਜਦੋਂ ਗੁਰੂ ਸਾਹਿਬ ਨੇ ਤੀਜੀ ਵਾਰ ਪੁੱਛਿਆ ਤਾਂ ਬੀਬੀ ਭਾਨੀ ਜੀ ਕਹਿਣ ਲੱਗੇ ਗੁਰੂ ਪਿਤਾ ਜੇਕਰ ਆਪ ਜੀ ਇੰਨੇ ਪ੍ਰਸੰਨ ਹੋ ਤਾਂ ਮੇਰੇ ਨਾਲ ਇੱਕ ਵਚਨ ਕਰੋ ਕਿ ਗੁਰਤਾ ਗੱਦੀ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਇਹ ਸੋਡੀਆਂ ਵਿੱਚ ਹੀ ਰਹੇ ਬੀਬੀ ਭਾਨੀ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਗੁਰੂ ਪਾਤਸ਼ਾਹ ਨੇ ਕਿਹਾ ਠੀਕ ਹੈ ਗੱਦੀ ਤਾਂ ਘਰ ਵਿੱਚ ਰਹੇਗੀ ਪਰ ਪਰਿਵਾਰ ਨੂੰ ਕੁਰਬਾਨੀਆਂ ਬਹੁਤ ਦੇਣੀਆਂ ਪੈਣਗੀਆਂ ਅੱਗੇ ਚੱਲ ਕੇ ਐਵੇਂ ਹੀ ਹੋਇਆ ਪੰਜਵੇਂ ਜਾਮੇ ਵਿੱਚ ਨੌਵੇਂ ਜਾਮੇ ਵਿੱਚ ਅਤੇ ਦਸਵੇਂ ਜਾਮੇ ਵਿੱਚ ਕੁਰਬਾਨੀਆਂ ਹੋਈਆਂ